ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਤੁਹਾਨੂੰ ਹਮੇਸ਼ਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਆਪਾਂ ਬਣਾਉਂਦੇ ਹਾਂ ਚਾਹ ਗੁੜ ਵਾਲੀ, ਚਾਹ ਗੁੜ ਵਾਲੀ, ਕਿਉਂਕਿ ਹੁਣ ਤੁਹਾਨੂੰ ਪਤਾ ਰੋਟੀ ਪਾਣੀ ਤੋਂ ਮਗਰੋਂ ਜੇ ਚਾਹ ਪੀ ਲਈਏ ਤਾਂ ਫਿਰ ਮਜ਼ਾ ਆ ਜਾਂਦਾ ਆ। ਤੇ ਅੱਜ ਜੀ ਹੋਰ ਨਾ ਮੈਂ ਜਿਹੜੀ ਕਿ ਤੁਹਾਨੂੰ ਕੱਲ੍ਹ ਦੱਸਿਆ ਸੀਗਾ ਕਿ ਜਿਹੜੀ ਮੈਂ ਹੋਰ ਆਪਣੇ ਹੈਗੇ ਸੀਗੇ ਪ੍ਰੋਡਕਟ ਸੀਗੇ ਫੇਸ ਦੇ ਬਾਰੇ, ਉਹਨਾਂ ਦੇ ਬਾਰੇ ਦੱਸੂੰਗੀ ਤੇ ਉਹਨਾਂ ਦੇ ਨੇਮ ਪਲੀਜ਼ ਜਿਹੜੇ ਜਿਹੜੇ ਮੇਰੇ ਵੀਡੀਓ ਨੂੰ ਦੇਖਣਗੇ, ਪਲੀਜ਼ ਚੰਗੀ ਤਰ੍ਹਾਂ ਉਹ ਪ੍ਰੋਡਕਟ ਜਿਹੜੇ ਹੈਗੇ ਨੇ ਉਹਨਾਂ ਦੇ ਨੇਮ ਲਿਖ ਲਿਓ ਤੇ ਜ਼ਰੂਰ ਯੂਜ਼ ਕਰਕੇ ਦੇਖਿਓ, ਦੇਖਿਓ ਤੁਹਾਨੂੰ ਕਿੰਨਾ ਵਧੀਆ ਬੈਨੀਫਿਟ ਮਿਲਦਾ ਹੈਗਾ। ਇੰਨੀਆਂ ਮਹਿੰਗੀਆਂ ਮਹਿੰਗੀਆਂ ਕਰੀਮਾਂ ਲਾਉਣ ਨਾਲੋਂ ਨਾ ਸਸਤੀਆਂ ਜਿਹੀਆਂ ਕਰੀਮਾਂ ਲਾਓ ਤੇ ਆਪਣਾ ਜਿਹੜਾ ਫੇਸ ਆ ਉਸ ਨੂੰ ਵਧੀਆ ਰੱਖੋ ਤੇ ਮੋਇਸਚਰਾਈਜ਼ਰ ਰੱਖੋ ਤੇ ਟੈਨਿੰਗ ਤੋਂ ਦੂਰ ਰੱਖੋ ਉਸ ਨੂੰ ਤੇ ਹਾਈਡਰੇਟਿੰਗ ਤੋਂ ਦੂਰ ਰੱਖੋ ਤੇ ਤੁਹਾਡਾ ਫੇਸ ਦੇਖਿਓ ਜੀ ਇੰਨਾ ਵਧੀਆ ਤੇ ਇੰਨਾ ਸੋਹਣਾ ਹੋ ਜਾਊਗਾ ਨਾ, ਬਹੁਤ ਜ਼ਿਆਦਾ ਸੋਹਣਾ ਹੋ ਜਾਊਗਾ। ਤੇ ਲਓ ਜੀ, ਆਪਾਂ ਪੀਣ ਲੱਗੇ ਹੈਗੇ ਚਾਹ, ਕਿਉਂਕਿ ਆਪਾਂ ਨੂੰ ਬਹੁਤ ਜ਼ਿਆਦਾ ਠੰਡ ਲੱਗਦੀ ਪਈ ਹੈ, ਤਾਂ ਕਰਕੇ ਦੋ ਦੋ ਕੋਟੀਆਂ ਪਾਈਆਂ ਹੈਗੀਆਂ ਨੇ। ਮੈਂ ਫਸਟ ਟਾਈਮ ਪਹਿਲੀ ਵਾਰ ਦੋ ਕੋਟੀਆਂ ਪਾਈਆਂ ਨੇ, ਮੈਂ ਕਦੀ ਦੋ ਕੋਟੀਆਂ ਨਹੀਂ ਪਾਈਆਂ ਹੈਗੀਆਂ ਤੇ ਮੈਂ ਦੋ ਕੋਟੀਆਂ ਪਾਈਆਂ ਨੇ, ਮੀਨਿੰਗ ਇੱਕ ਕੋਟੀ ਪਾਈ ਹੈਗੀ ਆ, ਇੱਕ ਥੱਲੇ ਟੀ-ਸ਼ਰਟ ਪਾਈ ਆ, ਇੱਕ ਕੋਟੀ ਪਾਈ ਆ ਤੇ ਇੱਕ ਮੈਂ ਪਾਇਆ ਹੈਗਾ ਸੀ ਟਰੈਕ ਸੂਟ ਉੱਪਰੋਂ ਦੀ ਮੈਂ ਪਾਇਆ ਹੋਇਆ ਵਾ। ਬਹੁਤ ਜ਼ਿਆਦਾ ਠੰਡ ਲੱਗਦੀ ਪਈ ਸੀਗੀ ਮੈਨੂੰ। ਵੈਸੇ ਮੈਂ ਨਾ ਕਿ ਅੱਜ ਮੈਂ ਸਿਰ ਨਹਾਤੀ, ਸ਼ਾਇਦ ਮੈਨੂੰ ਤਾਂ ਕਰਕੇ ਠੰਡ ਲੱਗਦੀ ਪਈ ਆ। ਤੇ ਹੋਰ ਜੀ, ਜਿਹੜੇ ਮੇਰੇ ਚੈਨਲ ਤੇ ਫਸਟ ਟਾਈਮ ਆਏ ਨੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ ਤੇ ਕਮੈਂਟ ਕਰਨਾ ਵੀ ਨਾ ਭੁੱਲਿਆ ਕਰੋ। ਤੇ ਮਿਲਦੇ ਹਾਂ ਜੀ ਸਾਡੇ ਵਲੌਗ ਨਾਲ ਤੇ ਤੁਸੀਂ ਕਰੋ ਜੀ ਵਲੌਗ ਨੂੰ ਇੰਜੋਏ। ਤੇ ਦੇਖੋ ਜੀ ਮੇਰਾ ਫੇਸ, ਤੁਹਾਨੂੰ ਸਾਰਿਆਂ ਨੂੰ ਕੀ ਲੱਗਦਾ ਕਿ ਮੇਰਾ ਫੇਸ ਅੱਗੇ ਨਾਲੋਂ, ਕਿ ਜਿਹੜੇ ਮੇਰੇ ਫੇਸ ਤੇ ਰਿੰਕਲਸ ਵਗੈਰਾ ਸੀਗੇ, ਆਹ ਦੇਖ ਲਓ ਕਾਫੀ ਜ਼ਿਆਦਾ ਦੂਰ ਹੋ ਗਈਆਂ ਨੇ। ਤੇ ਦੇਖ ਲਓ ਹੁਣ ਬਿਲਕੁਲ ਨਹੀਂ ਹੈਗੀਆਂ ਰਿੰਕਲਸ, ਵੀ ਮੀਨਿੰਗ ਕਿ ਹੈਗੀਆਂ ਤੇ ਹੈ ਨੇ, ਕਿਉਂਕਿ ਇਹ ਨਹੀਂ ਪਰਮਾਨੈਂਟਲੀ ਨਹੀਂ ਜਾ ਸਕਦੀਆਂ ਹੈਗੀਆਂ। ਤੇ ਜਿਹੜੀਆਂ ਜਿਹੜੀਆਂ ਨਿਊ ਆਉਣ ਵਾਲੀਆਂ ਨੇ ਉਹ ਨਿਊ ਨਹੀਂ ਆਉਣਗੀਆਂ ਹੈਗੀਆਂ। ਤੇ ਜਿਹੜੀਆਂ ਬਿਲਕੁਲ ਸਿੰਪਲ ਸਿੰਪਲ ਜਿਹੀਆਂ ਥੋੜ੍ਹੀਆਂ ਥੋੜ੍ਹੀਆਂ ਛੋਟੀ ਛੋਟੀਆਂ ਆਈਆਂ ਸੀਗੀਆਂ ਨਾ, ਉਹ ਰਿਮੂਵ ਹੋ ਚੁੱਕੀਆਂ ਨੇ। ਤੇ ਆਹ ਦੇਖੋ, ਇੱਥੇ ਮੇਰੇ ਇਹ ਸੀਗੀਆਂ 10 ਰਿੰਕਲਸ ਸੀਗੀਆਂ ਤੇ ਮੇਰੇ ਬਹੁਤ ਜ਼ਿਆਦਾ ਹੈ ਨਾ, ਮੈਨੂੰ ਬਹੁਤ ਆਪਣੇ ਆਪ ਨੂੰ ਲੱਗਦਾ ਸੀਗਾ ਕਿ ਯਾਰ ਉਹ ਮੇਰਾ ਫੇਸ ਇੰਨਾ ਜ਼ਿਆਦਾ ਖਰਾਬ ਹੋ ਗਿਆ। ਤਾਂ ਆਹ ਦੇਖੋ, ਇੱਧਰ ਤਾਂ ਹੈਗਾ ਹੀ ਨਹੀਂ ਕੋਈ ਵੀ। ਤੇ ਇੱਕ ਵੈਸੇ ਵੀ ਮੇਰਾ ਫੇਸ ਥੋੜ੍ਹਾ ਜਿਹਾ ਨਾ ਸਲਿਮ ਆ, ਬਹੁਤ ਜ਼ਿਆਦਾ ਪਤਲਾ ਆ।
ਤੇ ਸ਼ਾਇਦ ਤਾਂ ਕਰਕੇ ਵੀ ਆ। ਤੇ ਇੱਕ ਤੁਹਾਨੂੰ ਪਤਾ ਹੀ ਕਿ ਟੈਨਸ਼ਨਸ ਹੋਣ ਦੇ ਨਾਲ, ਹੈ ਨਾ, ਜਦੋਂ ਟੈਨਸ਼ਨ ਆਪਾਂ ਨੂੰ ਹੋਵੇ ਨਾ ਘਰ ਦੇ ਵਿੱਚ, ਤੇ ਟੈਨਸ਼ਨ ਦੇ ਨਾਲ ਆਪਣੇ ਕੀ ਟੈਨਿੰਗ ਵਗੈਰਾ ਜਿਹੜੀ ਆ ਆਉਣੀ ਉਹ ਸ਼ੁਰੂ ਹੋ ਜਾਂਦੀ ਹੈਗੀ ਆ। ਵੈਸੇ ਤਾਂ ਮੇਰੇ ਕਿ ਇਹ ਦੇਖੋ ਥੋੜ੍ਹੇ ਥੋੜ੍ਹੇ ਨਾ ਉਹ ਕੀ ਹੁੰਦੇ ਨੇ, ਵਾਈਟ ਵਾਲ ਵੀ ਜਿਹੜੇ ਨਾ ਉਹ ਵੀ ਆਉਣੇ ਸ਼ੁਰੂ ਹੋ ਗਏ ਨੇ। ਤੇ ਹੋਰ ਜੀ ਇੱਕ ਨਾ ਮੇਰੀ ਭੈਣ ਨੇ ਕਿਹਾ ਸੀਗਾ ਕਿ ਤੁਸੀਂ ਜਿਹੜੇ ਆਹ ਸਕਿਨ 'ਤੇ ਵਾਲ ਹੁੰਦੇ ਨੇ, ਇਹਨਾਂ ਲਈ ਕਿ ਤੁਸੀਂ ਕੋਈ ਸਲਿਊਸ਼ਨ ਦੱਸੋ। ਤੇ ਉਹਨਾਂ ਨੂੰ ਨਾ ਵਿਚਾਰਿਆਂ ਨੂੰ ਉਹ ਸੀਗਾ ਥਾਇਰਾਇਡ ਦੀ ਪ੍ਰੋਬਲਮ ਹੈਗੀ ਆ। ਤੇ ਮੈਂ ਭੈਣ ਨੂੰ ਕਹਿਣਾ ਚਾਹੂੰਗੀ ਕਿ ਭੈਣੇ ਕਿ ਤੁਸੀਂ ਵੱਧ ਤੋਂ ਵੱਧ ਪਾਣੀ ਜ਼ਰੂਰ ਪੀਆ ਕਰੋ, ਕਿਉਂਕਿ ਲਾ ਲਓ ਹੈ ਨਾ ਆਪਾਂ ਨੂੰ ਸਰਦੀਆਂ ਵਿੱਚ ਵੀ ਪਾਣੀ ਪੀਣਾ ਚਾਹੀਦਾ ਹੈ, ਵੱਧ ਤੋਂ ਵੱਧ ਪਾਣੀ ਜਿਹੜਾ ਹੈਗਾ ਪੀਣਾ ਚਾਹੀਦਾ ਹੈਗਾ ਆ। ਤੇ ਤੁਸੀਂ ਪਾਣੀ ਜ਼ਰੂਰ ਪੀਆ ਕਰੋ। ਵੈਸੇ ਤਾਂ ਮੈਂ ਪਾਣੀ ਆਲਰੇਡੀ ਪੀਂਦੀ ਹਾਂ, ਬਹੁਤ ਜ਼ਿਆਦਾ ਮੈਂ ਪਾਣੀ ਪੀਂਦੀ ਹਾਂ। ਤੇ ਵੈਸੇ ਮੇਰੇ ਤਾਂ ਗਰੋਥ ਹੈਗੀ ਨਹੀਂ ਇੰਨੀ ਫੇਸ 'ਤੇ, ਮੇਰਾ ਫੇਸ ਕੀ ਜੇ ਤੁਸੀਂ ਪਾਣੀ ਪੀਓਗੇ, ਹੈ ਨਾ, ਪਾਣੀ ਦੇ ਨਾਲ ਤੁਹਾਡੇ ਅੰਦਰੋਂ ਜਿਹੜੇ ਕਿ ਜਿਸ ਤਰ੍ਹਾਂ ਕਿ ਆਪਣੇ ਲਾ ਲਓ ਹਾਰਮੋਨਸ ਹੁੰਦੇ, ਉਹ ਜਿਹੜੇ ਹੁੰਦੇ ਨੇ, ਹੈ ਨਾ, ਤੇ ਉਹਨਾਂ ਦੇ ਕਾਰਨ ਕਿ ਆਪਣੇ ਇਹ ਜਿਹੜੇ ਇਹ ਵਾਲ ਨੇ ਉਹ ਆਉਂਦੇ ਨੇ, ਹੈ ਨਾ, ਤੇ ਉਹ ਤੁਹਾਡੇ ਕੀ ਅੰਦਰੋਂ ਹੀ ਜਿਹੜੇ ਰੁਕ ਜਾਣ। ਤੇ ਪਾਣੀ ਵੱਧ ਤੋਂ ਵੱਧ ਪੀਆ ਕਰੋ ਤੇ ਪਲੀਜ਼ ਆਪਣੇ ਫੇਸ ਨੂੰ ਸਭ ਤੋਂ ਜ਼ਿਆਦਾ ਮੋਇਸਚਰਾਈਜ਼ ਰੱਖਿਆ ਕਰੋ, ਕਿਉਂਕਿ ਡਰਾਈ ਸਕਿਨ ਨਾ ਰੱਖਿਆ ਕਰੋ। ਜਦੋਂ ਆਪਾਂ ਸਕਿਨ ਨੂੰ ਡਰਾਈ ਰੱਖਦੇ ਨਾ, ਮੇਰੇ ਨਾਲ ਇਸ ਤਰ੍ਹਾਂ ਹੀ ਹੋਇਆ ਕਿ ਸਾਲ ਕੁ ਨਾ ਮੇਰੇ ਕੋਲ ਜਮਾਂ ਆਪਣੀ ਕੇਅਰ ਨਹੀਂ ਹੋਈ, ਮੈਂ ਜਮਾਂ ਬਿਲਕੁਲ ਨਹੀਂ ਆਪਣੀ ਕੇਅਰ ਕੀਤੀ ਹੈਗੀ। ਤੇ ਮੇਰੇ ਕੀ ਮੈਨੂੰ ਇਸ ਤਰ੍ਹਾਂ ਫੀਲ ਹੋਇਆ ਕਿ ਓ ਮਾਈ ਗੋਡ, ਮੇਰਾ ਤਾਂ ਫੇਸ ਬਹੁਤ ਜ਼ਿਆਦਾ ਖਰਾਬ ਹੋ ਗਿਆ, ਹੈ ਨਾ। ਤੇ ਵੈਸੇ ਮੈਂ ਵੀ ਬਾਹਲੀਆਂ ਕਰੀਮਾਂ ਵਗੈਰਾ ਨਹੀਂ ਯੂਜ਼ ਕਰਦੀ ਹੈਗੀ, ਤੇ ਬਸ ਮੈਂ ਉਹ ਵੀ ਜੈਲ ਤੇ ਰੋਜ਼ ਵਾਟਰ, ਰੋਜ਼ ਆਇਲ ਹੁੰਦਾ ਆ ਜਿਹੜਾ, ਹੈ ਨਾ, ਤੇ ਅਸੈਂਸ਼ੀਅਲ ਆਇਲ ਉਸਨੂੰ ਕਹਿ ਸਕਦੇ ਆ। ਜੇ ਤੁਸੀਂ ਔਡਰ ਕਰਨਾ ਹੈ ਤੇ ਮੈਨੂੰ ਦੱਸ ਦਿਓ, ਮੈਂ ਤੁਹਾਨੂੰ ਮੀਸ਼ੋ ਦਾ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਤੁਹਾਨੂੰ ਦੱਸ ਦੂੰਗੀ, ਮੀਸ਼ੋ 'ਤੇ ਤੁਸੀਂ ਸਰਚ ਕਰ ਲਿਓ ਉਸਨੂੰ, ਤੇ ਤੁਸੀਂ ਉਹ ਜਿਹੜਾ ਹੈਗਾ ਅਸੈਂਸ਼ੀਅਲ ਆਇਲ ਆ ਉਹ ਤੁਸੀਂ ਲੈ ਸਕਦੇ ਹੈਗੇ ਆ। ਬਹੁਤ ਵਧੀਆ, ਉਹਦਾ ਬੈਨੀਫਿਟ ਇੰਨਾ ਕੁ ਜ਼ਿਆਦਾ ਵਧੀਆ ਨਾ, ਬਹੁਤ ਜ਼ਿਆਦਾ ਵਧੀਆ ਹੈਗਾ। ਤੇ ਜਿਹੜੀ ਤੁਸੀਂ ਐਲੋਵੀਰਾ ਜੈਲ ਲੈਣੀ ਹੈਗੀ ਆ, ਐਲੋਵੀਰਾ ਜੈਲ ਜਿਹੜੀ ਹੈਗੀ ਆ ਉਹ ਵੀ ਤੁਸੀਂ ਕੀ ਲੈਣੀ ਹੈਗੀ, ਫਿਲਟਰ ਵਾਲੀ ਲੈਣੀ ਹੈਗੀ ਆ, ਜਿਹੜੀ ਫਿਲਟਰ ਵਾਲੀ ਹੁੰਦੀ ਆ ਤੇ ਕਿ ਬਿਲਕੁਲ ਉਹ ਵਾਈਟ ਹੁੰਦੀ ਆ, ਬਹੁਤ ਵਧੀਆ ਆ ਉਹ ਵਾਲੀ ਜੈਲ, ਉਹ ਵਾਲੀ ਲੈਣੀ ਹੈਗੀ। ਤੇ ਜਿਹੜਾ ਸਨਸਕਰੀਨ ਆ, ਸਨਸਕਰੀਨ ਕਦੀ ਨਹੀਂ ਲਾਉਣਾ ਛੱਡਣਾ ਹੈਗਾ, ਭਾਵੇਂ ਜੋ ਮਰਜ਼ੀ ਹੋ ਜੇ। ਤੁਸੀਂ ਅੰਦਰ ਕੰਮ ਕਰਦੇ ਅੰਦਰ ਵੀ ਲਾਉਣਾ ਹੈ, ਜੇ ਤੁਸੀਂ ਬਾਹਰ ਕੰਮ ਕਰਦੇ ਆ ਤੁਸੀਂ ਬਾਹਰ ਵੀ ਲਾਉਣਾ ਆ। ਉਸਨੂੰ ਕਦੇ ਵੀ ਆਪਣੀ ਸਕਿਨ ਤੋਂ ਲਾ ਲਓ, ਤੁਹਾਡੀ ਸਕਿਨ ਕੀ ਉਹ ਕੱਢਦਾ ਹੈਗਾ 4 ਘੰਟੇ, ਹੈ ਨਾ। ਤੇ ਤੁਸੀਂ 4 ਘੰਟਿਆਂ ਬਾਅਦ ਜਦੋਂ ਆਪਾਂ ਕੰਮ ਧੰਦਾ ਆਪਣਾ ਸਾਰਾ ਕਰ ਲੈਂਦੇ ਹਾਂ, ਹੈ ਨਾ, ਪਹਿਲਾਂ ਤਾਂ ਸੁਬਾਹ ਉੱਠ ਕੇ, ਹੈ ਨਾ, ਆਪਣੇ ਫੇਸ ਦੀ ਜ਼ਰੂਰ ਕੇਅਰ ਕਰਿਆ ਕਰੋ, ਹੈ ਨਾ। ਤੇ ਵੀ ਚਲੋ ਆਪਾਂ ਨੂੰ ਵਾਹਿਗੁਰੂ ਨੇ ਬੋਡੀ ਦਿੱਤੀ ਆ, ਕੇਅਰ ਕਰਨੀ ਤਾਂ ਆਪਣਾ ਹੀ ਬਣਦਾ, ਹੈ ਨਾ। ਤੇ ਬਿਮਾਰੀਆਂ ਤੋਂ ਦੂਰ ਤਾਂ ਆਪਾਂ ਹੀ ਆਪਣੀ ਬੋਡੀ ਨੂੰ ਰੱਖਣਾ ਹੈਗਾ ਆ। ਤੇ ਉਹ ਜਿਹੜਾ ਤੁਸੀਂ ਹੈ ਨਾ ਉਹ ਸਕਿਨ ਹੈਗੀ ਹੈ ਨਾ, ਤੇ ਸਨਸਕਰੀਨ ਜਿਹੜਾ ਲੋਸ਼ਨ ਆ, ਉਹ ਵੀ ਤੁਸੀਂ ਕਿ ਉਸ ਨੂੰ 24 ਘੰਟਿਆਂ ਬਾਅਦ ਅਪਲਾਈ ਆਪਣੇ ਫੇਸ 'ਤੇ ਜ਼ਰੂਰ ਕਰਨਾ ਹੈਗਾ ਆ। ਡੇ ਦੇ ਵਿੱਚ ਦੋ ਵਾਰ ਯੂਜ਼ ਕਰਨਾ ਹੈ ਤੁਸੀਂ, ਤੇ ਇੰਨੀ ਜ਼ਿਆਦਾ ਕੁਆਂਟਿਟੀ ਦੇ ਵਿੱਚ ਨਹੀਂ ਕਰਨਾ ਹੈਗਾ, ਬਿਲਕੁਲ ਥੋੜ੍ਹੀ ਜਿਹੀ ਕੁਆਂਟਿਟੀ ਲੈਣੀ ਆ। ਉਹਦੇ ਨਾਲ ਕੀ ਹੋਊਗਾ, ਤੁਹਾਡੇ ਫੇਸ 'ਤੇ ਟੈਨਿੰਗ ਨਹੀਂ ਆਊਗੀ, ਤੁਹਾਡਾ ਫੇਸ ਜਿਹੜਾ ਹੈਗਾ ਹੈ ਨਾ ਡਲ ਡਲ ਜਿਹਾ ਨਹੀਂ ਦਿਖੂਗਾ। ਤੇ ਆਪਾਂ ਬਹੁਤ ਹੀ ਜਲਦੀ ਨਾ ਤੁਹਾਡੇ ਲਈ ਕਿ ਨਾ ਇੱਕ ਫੇਸ਼ੀਅਲ ਲੈ ਕੇ ਆਉਣ ਲੱਗੇ ਹਾਂ, ਫੇਸ਼ੀਅਲ ਕਿੱਟ ਘਰੇ ਹੀ, ਬਿਲਕੁਲ ਓਨਲੀ ਆਪਣੀ ਰਸੋਈ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਤੇ ਉਹਨਾਂ ਦੇ ਬਾਰੇ ਵੀ ਅੱਜ ਮੈਂ ਤੁਹਾਨੂੰ ਦੱਸ ਦੂੰਗੀ। ਤੇ ਉਹ ਤੁਸੀਂ ਸਾਰੀਆਂ ਚੀਜ਼ਾਂ ਲਿਆ ਕੇ ਰੱਖ ਲੈਣੀਆਂ ਨੇ, ਤੇ ਫਿਰ ਜਿਸ ਦਿਨ ਆਪਾਂ ਕਰਾਂਗੇ, ਵੀਡੀਓ ਬਣਾਵਾਂਗੇ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਪਲੀਜ਼ ਉਹ ਤੁਸੀਂ ਜ਼ਰੂਰ ਕਰਕੇ ਦੇਖਿਓ ਤੇ ਦੇਖਿਓ ਕਿ ਤੁਹਾਡੀ ਜਿਹੜੀ ਸਕਿਨ ਆ ਉਸ ਨੂੰ ਕਿੰਨਾ ਜ਼ਿਆਦਾ ਬੈਨੀਫਿਟ ਮਿਲਦਾ ਆ ਉਸ ਤੋਂ। ਤੇ ਜੁੜੇ ਰਹੋ ਜੀ ਤੁਸੀਂ ਮੇਰੇ ਵਲੌਗ ਦੇ ਨਾਲ। ਆਪਾਂ ਪੀ ਲਈਏ ਚਾਹ, ਕਿਉਂਕਿ ਆਪਣੀ ਚਾਹ ਬਣ ਗਈ ਹੈ। ਤੇ ਲਓ ਜੀ, ਹੁਣ ਮੈਂ ਤੁਹਾਨੂੰ ਦੱਸਣ ਲੱਗੀ ਹੈਗੀ ਹਾਂ ਕਿ ਤੁਸੀਂ ਕਿਹੜੇ ਕਿਹੜੇ ਪ੍ਰੋਡਕਟ ਜਿਹੜੇ ਹੈਗੇ ਨੇ, ਉਹ ਮੈਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ ਤੇ ਹੁਣ ਫਿਰ ਦੁਬਾਰਾ ਦੱਸਣ ਲੱਗੀ ਹੈਗੀ ਹਾਂ। ਤੁਸੀਂ ਸਭ ਤੋਂ ਪਹਿਲਾਂ ਫਸਟ ਆਫ ਆਲ ਓਸ਼ਾਇਆ ਦਾ ਜਿਹੜਾ ਫੇਸ ਵਾਸ਼ ਆ, ਇਹਦੇ ਨਾਲ ਤੁਸੀਂ ਆਪਣਾ ਜਿਹੜਾ ਫੇਸ ਆ, ਹੈ ਨਾ, ਇਹ ਵਾਸ਼ ਕਰਨਾ ਹੈਗਾ ਆ। ਤੇ ਬਿਲਕੁਲ ਥੋੜ੍ਹੀ ਜਿਹੀ ਕੁਆਂਟਿਟੀ ਦੇ ਵਿੱਚ ਲਿਓ ਤੇ ਬਹੁਤ ਹੀ ਵਧੀਆ ਜਿਹੜਾ ਆਪਣਾ ਫੇਸ ਆ ਉਹ ਸਾਫ਼ ਹੁੰਦਾ ਇਹਦੇ ਨਾਲ। ਤੇ ਇਹਦੇ ਸਪੈਲਿੰਗ ਹੈਗੇ ਜੀ OSHEA, ਓਸ਼ਾਇਆ, ਓਕੇ। ਤੇ ਇਹ ਹਰਬਲ ਦਾ ਪ੍ਰੋਡਕਟ ਹੈਗਾ ਆ। ਤੇ ਇਹ ਮੈਨੂੰ ਮੇਰੀਆਂ ਭੈਣਾਂ ਨੇ ਕਮੈਂਟ ਜਿਹੜਾ ਨੇ ਕੀਤੇ ਸੀਗੇ, ਤੇ ਇਹ ਲੇਡੀਜ਼ ਵੀ ਯੂਜ਼ ਕਰ ਸਕਦੀਆਂ ਨੇ ਤੇ ਬੋਇਜ਼ ਵੀ ਯੂਜ਼ ਕਰ ਸਕਦੇ ਨੇ। ਤੇ ਦੂਸਰਾ ਹੈਗਾ ਜੀ ਮੋਇਸਚਰਾਈਜ਼ਰ, ਇਹ ਹੈਗਾ ਆ ਜੌਨਸਨਸ ਬੇਬੀ ਦਾ ਮੋਇਸਚਰਾਈਜ਼ਰ। ਇਹ ਹੈਗਾ ਜੌਨਸਨਸ ਬੇਬੀ ਦਾ ਮੋਇਸਚਰਾਈਜ਼ਰ ਹੈਗਾ ਆ। ਤੇ ਇਹ ਕਿ ਇਹ ਮੀਨਿੰਗ ਕਿ ਤੁਸੀਂ ਇੱਕ ਵਾਰੀ ਲਾ ਲਓਗੇ ਨਾ, ਹੈ ਨਾ, ਤੇ 24 ਘੰਟੇ ਜਿਹੜਾ ਤੁਹਾਡਾ ਫੇਸ ਆ ਉਹ ਬਹੁਤ ਵਧੀਆ ਰਹਿੰਦਾ ਹੈ, ਮੋਇਸਚਰਾਈਜ਼ ਰਹਿੰਦਾ ਹੈਗਾ ਆ। ਤੇ ਇਹਦੇ ਵੀ ਬਹੁਤ ਵਧੀਆ ਰਿਜ਼ਲਟ ਨੇ, ਤੁਸੀਂ ਪਲੀਜ਼ ਯੂਜ਼ ਕਰਕੇ ਜ਼ਰੂਰ ਦੇਖਿਓ। ਤੇ ਜਿਹੜੀਆਂ ਭੈਣਾਂ ਇਹ ਨਹੀਂ ਹੈਗਾ ਜਿਹਦੇ ਕੋਲੇ, ਹੈ ਨਾ, ਤੇ ਫਿਰ ਤੁਸੀਂ ਲੈਣੀ ਹੈਗੀ ਆ ਜੀ ਦੁੱਧ ਦੀ ਕਰੀਮ, ਜਿਹੜੀ ਆਪਾਂ ਜਿਹੜਾ ਦੁੱਧ ਉਬਾਲ ਕੇ ਰੱਖਦੇ ਹਾਂ, ਹੈ ਨਾ, ਉਹਦੀ ਜਿਹੜੀ ਕਰੀਮ ਹੁੰਦੀ ਆ, ਉਹ ਤੁਸੀਂ ਇੱਕ ਚਮਚ ਜਿਹੜਾ ਹੈਗਾ ਆ ਉਹ ਲਾ ਕੇ ਰੱਖ ਲੈਣੀ ਹੈਗੀ ਆ ਮੋਟੀ ਮੋਟੀ ਮਲਾਈ ਦੇ ਵਿੱਚੋਂ। ਤੇ ਇਹ ਜਿਹੜੀ ਹੈਗੀ ਆ, ਇਹ ਤੁਸੀਂ ਰਾਤ ਨੂੰ, ਹੈ ਨਾ, ਤੇ ਸੁਬਾਹ ਤੜਕੋ ਤੜਕੀ, ਤੇ ਜਿਸ ਤਰ੍ਹਾਂ ਆਪਾਂ ਲਾ ਲਓ ਕਿ ਸੱਦਿਆ ਸੱਦਿਆ, ਹੈ ਨਾ, ਤੇ ਤੁਸੀਂ ਤੜਕੋ ਤੜਕੀ ਕਰਨਾ ਹੈ ਕਿ ਆਪਣੇ ਇਹ ਵਾਲੀ ਜਿਹੜੀ ਚੀਜ਼ਾਂ ਨੇ, ਹੈ ਨਾ, ਜਿੱਥੇ ਤੁਹਾਡੇ ਰਿੰਕਲਸ ਨੇ, ਇੱਥੇ ਯੂਜ਼ ਕਰਨੀ ਹੈਗੀ ਹੈ, ਇੱਥੇ ਯੂਜ਼ ਕਰਨੀ ਹੈ ਤੇ ਇੱਥੇ। ਤੇ ਬਿਲਕੁਲ ਕਰਨੀ ਹੈਗੀ ਹੈ ਕਿ ਇਸ ਤਰ੍ਹਾਂ ਹੌਲੀ ਹੌਲੀ ਠੀਕ ਆ। ਤੇ ਆਪਣੇ ਫੇਸ ਨੂੰ ਜ਼ਿਆਦਾ ਰਗੜਨਾ ਨਹੀਂ ਹੈਗਾ। ਮੈਂ ਬਹੁਤ ਰਗੜਦੀ ਰਹੀ ਪਹਿਲਾਂ, ਮੈਂ ਤਾਂ ਕਰਕੇ ਜਿਹੜੇ ਐਕਸਪੀਰੀਅੰਸ ਮੈਂ ਕੀਤੇ ਨਾ, ਤੁਸੀਂ ਨਾ ਕਰਿਓ, ਠੀਕ ਆ। ਤੇ ਉਹ ਫੇਸ ਜੀ ਫਿਰ ਤੁਸੀਂ ਲਾਉਣਾ ਹੈਗਾ ਆ ਆਪਣਾ ਜਿਹੜਾ ਹੈਗਾ ਆ ਇਹ ਲੋਸ਼ਨ, ਇਹ ਹੈਗਾ ਸਨਸਕਰੀਨ ਲੋਸ਼ਨ, ਜਿਹੜਾ ਆਪਣੇ ਫੇਸ ਵਾਸਤੇ, ਓਨਲੀ ਇਹ ਫੇਸ ਵਾਸਤੇ ਹੈਗਾ ਆ। ਤੇ ਇਹਦਾ ਨਾਮ ਹੈਗਾ ਜੀ ਮੀ ਗਲੋ ਪ੍ਰੋ ਕੇਅਰ ਤੇ ਇਹ ਵੀ ਹਰਬਲ ਦਾ ਪ੍ਰੋਡਕਟ ਹੈਗਾ ਆ, ਠੀਕ ਆ। ਤੇ ਇਹ ਮੀਨਿੰਗ ਕਿ ਇਹ ਵੀ ਆਉਂਦਾ ਹੈਗਾ, ਇਹਦੀ ਰੇਂਜ ਹੈਗੀ ਆ ਜੀ ਕਿੰਨੀ ਹੀ, ਹਾਂ, 275 ਰੁਪਏ ਦਾ ਇਹ ਆਏਗਾ, ਬਹੁਤ ਸਸਤਾ ਆ। ਇਹ ਜ਼ਰੂਰੀ ਆ, ਇਹ ਆਪਾਂ ਨੂੰ ਆਪਣੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਆ। ਕੋਈ ਵੀ ਆਪਾਂ ਮੇਕਅਪ ਕਰਦੇ ਹਾਂ, ਕੋਈ ਕੁਛ ਕਰਦੇ ਹਾਂ, ਹੈ ਨਾ, ਆਪਾਂ ਕਿਤੇ ਬਾਹਰ ਜਾਂਦੇ ਹਾਂ ਤਾਂ ਇਸ ਨੂੰ ਤੁਸੀਂ ਜ਼ਰੂਰ ਲਾਉਣਾ ਹੈ, ਕਿਉਂਕਿ ਇਹ ਧੁੱਪ ਤੋਂ ਆਪਾਂ ਨੂੰ ਬਚਾਉਂਦਾ ਆ। ਅਤੇ ਜਿਸ ਤਰ੍ਹਾਂ ਆਪਣੇ ਫੇਸ 'ਤੇ ਟੈਨਿੰਗ ਆ ਜਾਂਦੀ ਆ, ਇਹ ਟੈਨਿੰਗ ਤੋਂ ਆਪਾਂ ਨੂੰ ਸਾਰਾ ਕੁਛ ਇਹ ਕਰਦਾ, ਕਿਉਂਕਿ ਇਹ ਆਪਣੇ ਫੇਸ ਨੂੰ ਹਾਈਡਰੇਟ ਰੱਖਦਾ ਹੈਗਾ ਆ, ਤਾਂ ਕਰਕੇ, ਠੀਕ ਆ। ਇਹਦਾ ਨਾਂ ਹੈਗਾ ਜੀ ਮੀ ਗਲੋ, ਠੀਕ ਆ ਜੀ, ਪ੍ਰੋ ਕੇਅਰ। ਇਹ ਹੈਗੀ ਜੀ ਐਲੋਵੀਰਾ ਜੈਲ ਤੇ ਇਹ ਵੀ ਦੇਖੋ, ਇਹ ਟਰਾਂਸਪੇਰੈਂਟ ਆ। ਮੇਰੀ ਤਾਂ ਖਤਮ ਹੋ ਚੁੱਕੀ। ਆ ਦੇਖੋ ਜੀ, ਇਹ ਵੀ ਟਰਾਂਸਪੇਰੈਂਟ ਆ ਤੇ ਟਰਾਂਸਪੇਰੈਂਟ ਹੀ ਲਿਓ, ਠੀਕ ਆ ਜੀ। ਤੇ ਇਹ ਹੈਗਾ ਆ ਜੀ ਰੋਜ਼ ਦਾ ਆਇਲ, ਗੁਲਾਬਾਂ ਦਾ ਤੇਲ ਜਿਹੜਾ ਹੈਗਾ ਆ ਜੀ, ਐਸੈਂਸ਼ੀਅਲ ਆਇਲ ਹੈਗਾ ਇਹ। ਇਹ ਦੇਖੋ, ਇਹ ਇਸ ਤਰ੍ਹਾਂ ਡਰੋਪਰ ਦੇ ਵਿੱਚ ਮਿਲਦਾ ਆ। ਤੁਸੀਂ ਇੱਕ ਡਰੋਪਰ ਇਹਦਾ ਯੂਜ਼ ਕਰਨਾ ਹੈਗਾ ਆ, ਠੀਕ ਆ ਜੀ। ਇੱਕ ਡਰੋਪਰ ਯੂਜ਼ ਕਰਨਾ ਹੈਗਾ ਆ। ਇਹ ਹੈਗੀ ਆ ਜੀ ਆਪਣੇ ਕੋਲੇ ਗਲਿਸਰੀਨ। ਜਿਹੜੀ ਗਲਿਸਰੀਨ ਹੁੰਦੀ ਆ ਨਾ, ਇਹਦੇ ਨਾਲ ਸਭ ਤੋਂ ਜ਼ਿਆਦਾ ਆਪਣਾ ਜਿਹੜਾ ਫੇਸ ਆ ਉਹ ਮੋਇਸਚਰਾਈਜ਼ ਰਹਿੰਦਾ ਅਤੇ ਕਲੀਨ ਰਹਿੰਦਾ ਹੈਗਾ ਹੈ। ਦੇਖੋ, ਇਹਦੀਆਂ ਵੀ ਇੱਕ ਤੋਂ ਦੋ ਡਰੋਪਸ ਜਿਹੜੀਆਂ ਹੈਗੀਆਂ ਨੇ ਤੁਸੀਂ ਪਾਉਣੀਆਂ ਨੇ, ਠੀਕ ਆ। ਇਹ ਲਾਉਣੀ ਹੈਗੀ ਆ ਤੁਸੀਂ aloe vera gel, essential oil ਤੇ ਇਹ ਲਾਉਣੀ ਹੈਗੀ ਆ ਤੁਸੀਂ ਗਲੇਸਰੀਨ, ਮਿਲਾ ਕੇ ਤਿੰਨੋਂ ਚੀਜ਼ਾਂ ਮਿਕਸ ਕਰਕੇ ਤੇ ਫਿਰ ਲਾਉਣੀਆਂ ਹੈਗੀਆਂ ਆਪਣੇ ਫੇਸ 'ਤੇ। ਸਿੱਧਾ ਨਹੀਂ ਅਪਲਾਈ ਕਰਨੀਆਂ ਹੈਗੀਆਂ। ਦੇਖੋ, ਇਸ ਤਰ੍ਹਾਂ ਲੈਣੀਆਂ ਹੈਗੀਆਂ ਥੋੜ੍ਹੀ ਥੋੜ੍ਹੀ ਕੁਆਂਟਿਟੀ ਦੇ ਵਿੱਚ। ਫਿਰ ਤੁਸੀਂ ਇਸ ਤਰ੍ਹਾਂ ਬਿਲਕੁਲ ਚੰਗੀ ਤਰ੍ਹਾਂ ਇਸ ਦੀ ਮਸਾਜ ਕਰਕੇ, ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰਕੇ, ਮਿਲਾ ਕੇ ਇਹ ਤੇ ਤੁਸੀਂ ਆਪਣੇ ਹੱਥਾਂ ਪੈਰਾਂ ਤੇ ਵੀ ਯੂਜ਼ ਕਰ ਸਕਦੇ ਹੈਗੇ ਆ। ਇਹ ਮੈਂ ਵੀਡੀਓ ਜੀ, ਜਿਹੜੀ ਮੇਰੀ ਵੀਡੀਓ ਹੈ ਨਾ, ਮੈਨੂੰ ਨਾ ਕਿਸੇ ਵੀ ਸਿਸਟਰ ਨੇ ਜਾਂ ਭੈਣ ਨੇ, ਪਤਾ ਨਹੀਂ, ਮੈਨੂੰ ਇੱਕ ਆਈਡੀ ਤੋਂ ਮੈਸੇਜ ਆਇਆ ਸੀਗਾ ਕਿ ਤੁਸੀਂ ਕੀ ਇਹ ਫਿਲਟਰ ਦਾ ਕਮਾਲ ਹੈਗਾ ਆ। ਤੇ ਆਹ ਦੇਖ ਲਓ ਜੀ, ਮੇਰੇ ਫਿਲਟਰ ਦਾ ਕੋਈ ਕਮਾਲ ਨਹੀਂ ਹੈਗਾ। ਮੈਂ ਧੁੱਪ 'ਚ ਖੜ੍ਹੀ ਹਾਂ, ਵੀ ਮੈਨੇ ਕਿ ਚਾਨਣ 'ਚ ਖੜ੍ਹੀ ਹੈਗੀ ਹਾਂ ਤੇ ਆਪਣੀ ਰਸੋਈ ਦੇ ਵਿੱਚ ਜਿਹੜੀ ਵੀਡੀਓ ਹੈ ਇਹ ਸ਼ੂਟ ਕਰਦੀ ਪਈ ਹਾਂ। ਤੇ ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਇਸ ਤਰ੍ਹਾਂ ਕਰਨਾ ਹੈਗਾ, ਇਸ ਨੂੰ ਬਿਲਕੁਲ ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਜਿੱਥੇ ਜਿੱਥੇ ਆਪਣੇ, ਹੈ ਨਾ, ਜਦੋਂ ਤੁਹਾਨੂੰ ਲੱਗਦਾ ਕਿ ਤੁਹਾਡਾ ਫੇਸ ਜ਼ਿਆਦਾ ਡਰਾਈ ਆ, ਹੈ ਨਾ, ਤੁਸੀਂ ਇਸ ਨੂੰ ਯੂਜ਼ ਕਰਨਾ ਹੈਗਾ, ਠੀਕ ਆ। ਜੇ ਧੋਣਾ ਹੈ ਤੁਸੀਂ 10-15 ਮਿੰਟ ਇਸ ਨੂੰ ਧੋ ਵੀ ਸਕਦੇ ਆ, ਬਟ ਜਿਹੜੀ ਐਲੋਵੇਰਾ ਜੈਲ ਹੈਗੀ ਤੇ ਇਸ ਨੂੰ ਲਗਾ ਕੇ ਰੱਖਣ ਨਾਲ ਵੀ ਤੁਹਾਡਾ ਫੇਸ ਜਿਹੜਾ ਹੈਗਾ ਬਹੁਤ ਜ਼ਿਆਦਾ ਮੋਇਸਚਰਾਈਜ਼ ਰਹਿੰਦਾ। ਸਾਰਾ ਦਿਨ ਕੁਛ ਲਗਾਉਣ ਦੀ ਲੋੜ ਨਹੀਂ ਪੈਂਦੀ ਹੈਗੀ। ਮੇਰੀ ਬੇਟੀ ਜਿਹੜੀ ਆ ਉਹ ਹੱਸੀ ਜਾ ਰਹੀ ਮੇਰੇ ਵੱਲ ਵੇਖ ਵੇਖ ਕੇ। ਦੇਖੋ ਜੀ, ਇਸ ਤਰ੍ਹਾਂ। ਇਹਦੇ ਨਾਲ ਆਪਣੀਆਂ ਜਿਹੜੀਆਂ ਛਾਈਆਂ ਨੇ ਫੇਸ ਤੇ, ਉਹ ਵੀ ਵੇਖਿਓ, ਤੁਹਾਨੂੰ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਹੀ ਉਹਨਾਂ ਦਾ ਫਰਕ ਜਿਹੜਾ ਹੈਗਾ। ਕੀ ਹੋਇਆ? ਹਾਂ, ਉਹ ਚੱਲਦਾ ਪੁੱਤ ਇਨਵਰਟਰ ਜਿਹੜਾ ਚਾਰਜ ਹੁੰਦਾ ਆਪਣਾ। ਤੁਹਾਡਾ ਫੇਸ ਜਿਹੜਾ ਬਿਲਕੁਲ ਕਲੀਨ ਹੋ ਜਾਊਗਾ ਉਹਦੇ ਨਾਲ। ਦੇਖੋ। ਹਾਂਜੀ। ਹੈਂ? ਹਾਂ। ਜਦੋਂ ਇਹ ਸੁੱਕ ਗਿਆ, ਬਸ ਫਿਰ ਆਪਣਾ ਜੀ ਕੰਮ ਜਿਹੜਾ ਹੈਗਾ ਕੰਪਲੀਟ। ਸਭ ਤੋਂ ਪਹਿਲਾਂ ਇਹਦੇ ਨਾਲ ਤੁਸੀਂ ਫੇਸ ਆਪਣਾ ਵਾਸ਼ ਕਰਨਾ, ਓਸ਼ਾਇਆ, ਓਸ਼ਾ, ਓਸ਼ਾਇਆ, ਠੀਕ ਆ। ਇਹ ਵੀ ਤੁਹਾਨੂੰ ਮੀਸ਼ੋ ਤੋਂ ਮਿਲ ਜੂਗਾ, ਇਹ ਵੀ ਮੀਸ਼ੋ ਤੋਂ ਮਿਲ ਜੂਗੀ, ਠੀਕ ਆ। ਮੀ ਗਲੋ, ਠੀਕ ਆ, ਓਕੇ ਜੀ, ਪ੍ਰੋ ਕੇਅਰ। ਤੇ ਆਹ ਦੇਖ ਲਓ, ਲਿਖਿਆ ਹੈਗਾ ਇਸ ਤੇ ਡਾਈ ਡਿਫਰੈਂਸ ਸਨਸਕਰੀਨ ਲੋਸ਼ਨ, ਠੀਕ ਆ ਜੀ। ਤੇ ਵੈਸੇ ਮੈਂ ਥੱਲੇ ਲਿਖ ਵੀ ਦਊਂਗੀ, ਡਿਸਕ੍ਰਿਪਸ਼ਨ ਦੇ ਵਿੱਚ ਸਾਰਾ ਕੁਝ ਲਿਖ ਦੂੰਗੀ ਕਿਹੜੇ ਕਿਹੜੇ ਪ੍ਰੋਡਕਟ ਹੈਗੇ ਨੇ। ਤੇ ਇਹ ਹੈਗੀ ਜੀ ਐਲੋਵੇਰਾ ਜੈਲ, ਤੇ ਇਹ ਹੈਗੀ ਜੀ ਆਪਣੀ ਗਲੇਸਰੀਨ। ਗਲੇਸਰੀਨ ਵੱਡੀ ਵੀ ਲੈ ਕੇ ਆ ਸਕਦੇ, ਮੈਨੂੰ ਛੋਟੀ ਮਿਲੀ ਇਸ ਟਾਈਮ ਤਾਂ ਕਰਕੇ। ਤੇ ਇਹ ਹੈਗਾ ਜੀ ਐਸੈਂਸ਼ੀਅਲ ਆਇਲ, ਇਹ ਤਾਂ ਤੁਹਾਨੂੰ ਇੱਕ ਡਰੋਪ ਹੀ ਚਾਹੀਦੀ। ਇਹ ਹੈਗਾ ਜੀ 20 ml ਦਾ ਹੈਗਾ ਸੀਗਾ, ਤੇ ਮੈਨੂੰ ਹੋ ਗਿਆ ਜੀ ਇਸ ਨੂੰ 4 ਤੋਂ 5 ਮੰਥ ਹੋ ਗਏ ਨੇ ਲਏ ਨੂੰ, ਕਿਉਂਕਿ ਮੇਰਾ ਪਹਿਲਾਂ ਖਤਮ ਹੋ ਗਿਆ ਸੀਗਾ, ਮੈਂ ਦੁਬਾਰਾ ਫਿਰ ਮੰਗਵਾਇਆ। 4 ਤੋਂ 5 ਮੰਥ ਬਿਲਕੁਲ ਸਿੰਪਲੀ ਆਪਣੇ ਲੰਘ ਜਾਂਦੇ ਨੇ ਇਹਦੇ ਨਾਲ। ਜ਼ਿਆਦਾ ਕੁਆਂਟਿਟੀ ਦੇ ਵਿੱਚ ਨਹੀਂ ਲੈਣਾ ਹੈਗਾ ਤੁਸੀਂ ਇਹ ਮੋਇਸਚਰਾਈਜ਼ਰ ਆਪਣਾ, ਠੀਕ ਆ ਜੀ। ਤੇ ਸਾਰੀਆਂ ਚੀਜ਼ਾਂ ਨੂੰ ਜੇ ਤੁਹਾਨੂੰ ਨਹੀਂ ਪਤਾ ਲੱਗਦਾ, ਤੁਸੀਂ ਪੁੱਛ ਸਕਦੇ ਆ, ਕਮੈਂਟ ਕਰ ਸਕਦੇ ਆ, ਕਮੈਂਟ ਕਰਕੇ ਦੱਸ ਦਿਓ, ਠੀਕ ਆ ਜੀ। ਤੇ ਆਪਾਂ ਜਲਦੀ ਤੋਂ ਜਲਦੀ ਤੁਹਾਡੇ ਲਈ ਨਾ ਇੱਕ ਨਵੀਂ ਵੀਡੀਓ ਲੈ ਕੇ ਆਉਣ ਲੱਗੇ ਹੈਗੇ ਆ ਕਿ ਤੇ ਤੁਸੀਂ ਪਲੀਜ਼ ਮੇਰੇ ਚੈਨਲ ਤੇ ਜਿਨ੍ਹਾਂ ਭੈਣ ਭਰਾਵਾਂ ਨੇ ਮੇਰਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤੇ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ ਤੇ ਕਮੈਂਟ ਕਰਨਾ ਨਾ ਭੁੱਲਿਓ। ਤੇ ਮਿਲਦੇ ਹਾਂ ਜੀ ਸਾਡੇ ਨੈਕਸਟ ਵੀਡੀਓ ਦੇ ਨਾਲ, ਠੀਕ ਆ ਜੀ। Bye bye, tata, take care. ਇਹ ਸਾਰੀਆਂ ਚੀਜ਼ਾਂ ਨਾ ਮੈਂ ਪਹਿਲਾਂ ਯੂਜ਼ ਕਰ ਚੁੱਕੀ ਸੀਗੀ, ਵੀ ਮੈंने ਕਿ ਹੁਣੇ ਹੀ ਮੈਂ ਨਹਾ ਕੇ ਆਈ ਸੀਗੀ, ਪਹਿਲਾਂ ਸੁਬਾਹ ਨਹਾਇਆ ਸੀਗਾ ਮੈਂ, ਤੇ ਉਦੋਂ ਮੈਂ ਇਹ ਸਾਰੀਆਂ ਚੀਜ਼ਾਂ ਯੂਜ਼ ਕੀਤੀਆਂ ਸੀ। ਬਟ ਹੁਣ ਤੇ ਮੈਂ ਤੁਹਾਨੂੰ ਐਲੋਵੇਰਾ ਜੈਲ ਜਿਹੜੀ ਹੈਗੀ ਨਾ, ਉਹ ਮੇਰਾ ਫੇਸ ਥੋੜ੍ਹਾ, ਹੁਣ ਮੈਂ ਜਾਣਾ ਸੀਗਾ ਕਿਤੇ, ਤਾਂ ਕਰਕੇ ਮੇਰਾ ਫੇਸ ਜਿਹੜਾ ਮੈਂ ਕਿਹਾ ਕਿ ਉਹ ਹਵਾ ਪੈ ਕੇ ਕਿ ਡਰਾਈ ਨਾ ਹੋ ਜਾਵੇ, ਤਾਂ ਕਰਕੇ ਮੈਂ ਇਹ ਸਾਰੀਆਂ ਚੀਜ਼ਾਂ ਦੁਬਾਰਾ ਯੂਜ਼ ਕੀਤੀਆਂ ਨੇ। ਤੇ ਤੁਸੀਂ ਸਭ ਤੋਂ ਪਹਿਲਾਂ ਇਹ ਲਾਉਣਾ ਆ, ਫਿਰ ਇਹ ਲਾਉਣਾ ਆ, ਠੀਕ ਹੈ ਜੀ। ਇਹਦੇ ਨਾਲ ਆਪਣਾ ਫੇਸ ਜਿਹੜਾ ਵਾਸ਼ ਕਰਨਾ ਆ। ਫੇਸ ਵਾਸ਼ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਸੁਕਾ ਕੇ ਆਪਣਾ ਫੇਸ, ਤੇ ਬਿਲਕੁਲ ਚੰਗੀ ਤਰ੍ਹਾਂ ਨਹੀਂ ਸੁਕਾਉਣਾ ਹੈਗਾ, ਤੇ ਜਦੋਂ ਤੁਹਾਡੇ ਕੀ ਮੋਇਸਚਰਾਈਜ਼ਰ ਜਿਹਾ ਰਹਿ ਜਾਂਦਾ ਆ ਪਾਣੀ ਦਾ, ਉਸ ਤਰ੍ਹਾਂ ਲਾਉਣਾ ਹੈਗਾ। ਇਹ ਹੈਗੀ ਜੀ ਮੀ ਗਲੋ ਲਾਉਣੀ ਹੈਗੀ ਆ। ਉਸ ਤੋਂ ਬਾਅਦ ਤੁਸੀਂ ਮੋਇਸਚਰਾਈਜ਼ਰ ਲਾਉਣਾ ਹੈਗਾ ਆ। ਉਸ ਤੋਂ ਬਾਅਦ aloe vera gel, essential oil and glycerin ਮਿਲਾ ਕੇ ਲਾਉਣੀ ਹੈ, ਠੀਕ ਆ ਜੀ। ਬਾਏ ਬਾਏ, ਟਾਟਾ। ਹੋਪ ਕਰਦੇ ਹਾਂ ਕਿ ਤੁਹਾਨੂੰ ਮੇਰੀ ਜਿਹੜੀ ਵੀਡੀਓ ਵਧੀਆ ਲੱਗੀ ਤੇ ਪਲੀਜ਼ ਇਹ ਅੱਗੇ ਜ਼ਰੂਰ ਸ਼ੇਅਰ ਕਰਿਓ। ਤੇ ਮਿਲਦੇ ਹਾਂ ਸਾਡੀ ਨੈਕਸਟ ਵੀਡੀਓ ਦੇ ਨਾਲ। Bye bye, thank you. ਬਹੁਤ ਦਿਨ ਹੋ ਗਏ ਸੀ ਇਹ ਵੀਡੀਓ, ਮੈਨੂੰ ਬਹੁਤ ਭੈਣ ਭਰਾਵਾਂ ਨੇ ਕਮੈਂਟ ਕੀਤੇ ਸੀ ਕਿ ਪਲੀਜ਼ ਦੀ ਤੁਸੀਂ ਆਹ ਵਾਲੀ ਵੀਡੀਓ ਬਣਾਓ, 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 ਹੈ ਨਾ, ਕਿ ਆਹ ਵਾਲੀ ਜਿਹੜੀ ਵੀਡੀਓ ਆ, ਇਹ ਪ੍ਰੋਡਕਟਾਂ ਦੇ ਸਾਨੂੰ ਨਾਮ ਦੱਸੋ। ਤੇ ਅੱਜ ਜੀ ਮੈਂ ਤੁਹਾਨੂੰ ਦੱਸਤੇ ਨੇ, ਤੇ ਹੁਣ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਮੈਂ ਲਿਖ ਦੂੰਗੀ, ਠੀਕ ਆ, ਤੇ ਉੱਪਰ ਵੀ ਇੱਧਰ ਵਾਲੀ ਸਾਈਡ ਤੇ ਲਿਖ ਦੂੰਗੀ। ਤੇ ਪਲੀਜ਼ ਤੁਸੀਂ ਸਾਰੇ ਜਾਣੇ ਜ਼ਰੂਰ ਵਾਚ ਕਰਿਓ ਤੇ ਇਹ ਸਾਰੇ ਪ੍ਰੋਡਕਟ ਜਿਹੜੇ ਹੈਗੇ ਨੇ ਸਾਰੇ ਜਾਣੇ ਜ਼ਰੂਰ ਯੂਜ਼ ਕਰਕੇ ਦੇਖਿਓ। ਤੇ ਆਪਾਂ ਜਲਦੀ ਹੀ ਆਪਣੇ ਫੇਸ ਦੇ ਫੇਸ਼ੀਅਲ ਵਾਸਤੇ ਪਰਸੋਂ ਤੱਕ ਜਿਹੜੀ ਚੌਥੇ ਤੱਕ ਵੀਡੀਓ ਆਊਗੀ, ਉਹ ਫੇਸ ਦੇ ਰਿਲੇਟਡ ਹੋਊਗੀ, ਜਾਂ ਫੇਸ ਤੇ ਆਪਾਂ ਕੀ ਆਪਣਾ ਜਿਹੜਾ ਹੈਗਾ ਆ, ਆਪਾਂ ਫੇਸ਼ੀਅਲ ਕਿਵੇਂ ਕਰਨਾ ਹੈਗਾ ਆ, ਉਹ ਜਲਦੀ ਤੋਂ ਜਲਦੀ ਵੀਡੀਓ ਤੁਹਾਡੇ ਕੋਲੇ ਪਹੁੰਚਦੀ ਹੋ ਜਾਊਗੀ। ਤੇ ਵਾਲਾਂ ਲਈ ਇਹੀ ਆ, ਮੈਂ ਸਾਰੇ ਭੈਣਾਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਤੁਸੀਂ ਵੱਧ ਤੋਂ ਵੱਧ ਪਾਣੀ ਪੀਣਾ।